ਗੱਲ ਕਰਾਂਗੇ Dropshipping business, ਹੈ ਨਾ। ਕਈ ਤੁਸੀਂ ਰੀਲਾਂ ਵਗੈਰਾ ਦੇਖੀਆਂ ਹੋਣਾ, ਆਨਲਾਈਨ ਕਾਫੀ ਸਰਚ ਕਰਦੇ ਨੇ, ਐਡ ਵਗੈਰਾ ਵੀ ਆਉਂਦੀ ਆ, Dropshipping ਕਰੋ ਤੁਸੀਂ, Dropshipping business ਕਰੋ ਜੇ ਤੁਸੀਂ ਫ੍ਰੀ ਹੋ, ਹਨਾ। ਤਾਂ ਅੱਜ ਆਪਾਂ ਇਹ ਗੱਲ ਕਰਾਂਗੇ ਕਿ ਇਹਦਾ ਮਤਲਬ ਕਿ ਕੀ ਚੀਜ਼ ਆ Dropshipping। Basically ਜੇ ਗੱਲ ਕੀਤੀ ਜਾਵੇ ਤਾਂ ਇਹ ਇੱਕ ਆਨਲਾਈਨ ਕੰਮ ਆ, ਹਨਾ, ਜਿਹੜੇ ਵੀ ਫ੍ਰੀ ਨੇ, ਹਨਾ, ਮਤਲਬ ਕਿ ਜਾਂ ਸੈਕਿੰਡ ਪਾਰਟ ਟਾਈਮ ਜੋਬ, ਕੰਮ ਦੇ ਤੌਰ 'ਤੇ, ਸੌਰੀ, ਤੁਸੀਂ ਕਰ ਸਕਦੇ ਹੋ। ਤੇ ਇਹ 'ਚ ਨੋਰਮਲ ਦੂਜੇ ਬਿਜ਼ਨਸ ਦੀ ਤਰ੍ਹਾਂ ਵੀ ਮਤਲਬ ਕਿ ਤੁਹਾਨੂੰ ਵੀ ਕੁਛ ਮਤਲਬ ਕਿ ਮਾਲ ਵਗੈਰਾ ਨਹੀਂ ਖਰੀਦਣਾ ਪੈਂਦਾ। ਪੂਰਾ ਆਪਾਂ ਕਲੀਅਰ ਕਰਾਂਗੇ। ਸਭ ਤੋਂ ਪਹਿਲਾਂ ਇਹ ਗੱਲ ਕਰਦੇ ਹਾਂ ਵੀ ਮਤਲਬ ਕਿ ਤੁਹਾਨੂੰ ਇੱਕ ਵੈਬਸਾਈਟ ਵਗੈਰਾ ਬਣਾਉਣੀ ਆ, ਕੁਛ ਵੈਬਸਾਈਟਾਂ ਵਗੈਰਾ ਹੈਗੀਆਂ ਨੇ, ਉਹ 'ਤੇ ਜਾ ਕੇ ਤੁਸੀਂ ਅਕਾਊਂਟ ਵਗੈਰਾ ਬਣਾਉਣਾ ਨਾ, ਤੇ ਕੁਛ ਪੇਮੈਂਟ ਲੱਗਦੀ ਹੈ ਉਹ ਚੀਜ਼ ਦੀ, ਡੋਮੇਨ ਨੇਮ ਵਗੈਰਾ ਲੈਣਾ ਪੈਂਦਾ। ਇੱਕ ਤਰ੍ਹਾਂ ਦੀ ਤੁਹਾਡੀ ਵੈਬਸਾਈਟ ਬਣ ਜਾਂਦੀ ਹੈ, ਸਟੋਰ ਬਣ ਜਾਂਦਾ ਇੱਕ ਤਰ੍ਹਾਂ ਦਾ, ਹਨਾ। ਤੇ ਕਰਨਾ ਕੀ ਹੈ ਜੀ, ਬਹੁਤ ਸਾਰੇ ਹੋਲਸੇਲਰ ਨੇ, ਫਿਰ ਤੁਸੀਂ ਉਹਨਾਂ ਤੋਂ ਕੋਈ ਵੀ ਪ੍ਰੋਡਕਟ ਚੱਕਣਾ, ਹਨਾ, ਮਤਲਬ ਕਿ ਆਪ ਨਹੀਂ ਖਰੀਦਣਾ, ਉਹਨਾਂ ਤੋਂ ਫੋਟੋਜ਼ ਵਗੈਰਾ ਲੈ ਲਓ ਜਾਂ ਕਿਸੇ ਵੀ ਤਰ੍ਹਾਂ। ਬਹੁਤ ਸਾਰੀਆਂ ਵੈਬਸਾਈਟਾਂ ਹੋਰ ਨੇ, ਡੀਲਰ ਨੇ, ਹਨਾ, ਹੋਲਸੇਲਰ ਨੇ, ਮਤਲਬ ਕਿ ਉਹ 'ਤੇ ਉਹਨਾਂ ਨੂੰ ਆਪਣੀ ਵੈਬਸਾਈਟ 'ਤੇ, ਸਟੋਰ 'ਤੇ, ਜਿਹੜੇ ਕਿ ਵੈਬਸਾਈਟ ਬਣੀ ਹੁੰਦੀ ਹੈ, ਉਹ 'ਤੇ ਲਿਸਟ ਕਰ ਦੇਣਾ। ਚਾਹੇ ਤੁਸੀਂ ਇਹਨੂੰ ਇੰਸਟਾਗ੍ਰਾਮ ਤੋਂ ਥਰੂ ਵੀ ਯੂਜ਼ ਕਰ ਸਕਦੇ ਹੋ, ਹਨਾ, ਤੇ ਉੱਦਾਂ ਵੀ ਹੋ ਜਾਏਗਾ। ਤੇ ਉਸ ਤੋਂ ਬਾਅਦ ਜਿੱਦਾਂ ਹੀ ਔਡਰ ਆਉਂਦਾ ਤਾਂ ਉਹ ਫਿਰ ਔਡਰ ਤੁਸੀਂ ਨਹੀਂ ਸ਼ਿਪਮੈਂਟ ਕਰਨੀ, ਉਹ ਸਾਰੀ ਟੈਨਸ਼ਨ ਰਹਿੰਦੀ ਹੈ ਜਿਹੜਾ ਹੋਲਸੇਲਰ ਆ, ਜਿਹਦੇ ਵੱਲੋਂ ਮਾਲ ਆਉਣਾ, ਹਨਾ, ਤੇ ਜਿਹੜੇ ਦਾ ਪ੍ਰੋਡਕਟ ਤੁਸੀਂ ਲਿਸਟ ਕੀਤਾ ਹੋਇਆ, ਉਸੇ ਨੇ ਸ਼ਿਪਮੈਂਟ ਕਰਨੀ ਆ ਤੇ ਪੇਮੈਂਟ ਵਗੈਰਾ ਤੁਹਾਨੂੰ ਪੈਣੀ ਆ। ਤੇ ਉਸ ਤੋਂ ਬਾਅਦ ਤੁਸੀਂ ਪੇਮੈਂਟ ਉਹਨੂੰ ਕਰਕੇ, ਉਹ ਸਪਲਾਈਅਰ ਨੂੰ ਕਰਕੇ ਨਾ, ਫਿਰ ਉਹ ਕਰਨੀ ਆ। ਬਟ ਇਹ ਕੰਮ ਇੰਨਾ ਵੀ ਨਹੀਂ ਸਿੰਪਲ ਆ ਨਾ, ਇਹਨਾਂ 'ਚ ਕਾਫੀ ਦਿੱਕਤਾਂ ਵੀ ਆਉਂਦੀਆਂ ਨੇ, ਹਨਾ, ਤੇ ਕਾਫੀ ਇਨਵੈਸਟਮੈਂਟ ਵੀ ਹੈਗੀ ਆ। ਇਹ ਫ੍ਰੀ ਨਹੀਂ ਹੈਗਾ। ਤੁਸੀਂ ਸ਼ੁਰੂ 'ਚ ਹੀ ਤੁਹਾਨੂੰ ਜੁਆਇਨਿੰਗ ਫੀਸ ਵਗੈਰਾ ਲੱਗਦੀ ਹੈ ਇਹ 'ਚ। ਤੇ ਜੋ ਵੀ ਕੋਈ ਭਰਾ ਕਰਨਾ ਚਾਹੇ ਤਾਂ ਨੌਲੇਜ ਲੈ ਕੇ, ਪ੍ਰੋਪਰ ਨੌਲੇਜ ਲੈ ਕੇ, ਕੀ ਕੀ ਦਿੱਕਤਾਂ ਆਉਂਦੀਆਂ ਨੇ ਨਾ ਇਹ 'ਚ, ਕਿਉਂਕਿ ਦਿੱਕਤਾਂ ਆਉਣੀਆਂ ਆਉਣੀਆਂ ਨੇ। ਪਲੱਸ ਤੁਹਾਨੂੰ ਇਹ ਚੀਜ਼ ਵੀ ਨੋਟ ਰੱਖਣੀ ਚਾਹੀਦੀ ਹੈ, ਜੇ ਤੁਹਾਡੇ ਕੋਲ ਟ੍ਰੈਫਿਕ ਹੈਗੀ ਆ, ਮਤਲਬ ਕਿ ਚੰਗੀ ਆਡੀਅੰਸ ਹੈਗੀ ਆ, ਹਨਾ, ਇੰਸਟਾਗ੍ਰਾਮ ਥਰੂ ਕਈ ਭਰਾਵਾਂ ਦੇ ਫੋਲੋਅਰ ਵਧੀਆ ਹੈਗੇ ਨਾ, ਤਾਂ ਤੁਹਾਡਾ ਕੰਮ ਵਧੀਆ ਵੀ ਚੱਲ ਸਕਦਾ, ਕਿਉਂਕਿ ਟ੍ਰੈਫਿਕ ਵਗੈਰਾ, ਬਟ ਜੈਨੂਅਨ ਟ੍ਰੈਫਿਕ ਵੀ ਚਾਹੀਦੀ ਹੈ ਜਿਹੜੇ ਕਿ ਪ੍ਰੋਡਕਟ ਖਰੀਦੇ। ਇੱਦਾਂ ਨਹੀਂ ਹੈ ਨਾ, ਕਈ ਵਾਰ ਆਪਣੀ ਲਾ ਲਓ ਆਡੀਅੰਸ ਇੱਦਾਂ ਦੀ ਹੁੰਦੀ ਹੈ, ਕਈ ਵਾਰ ਉਹ ਪ੍ਰੋਡਕਟ ਨਹੀਂ ਖਰੀਦਣ ਵਾਲੀ ਹੁੰਦੀ ਹੈ ਨਾ। ਆਡੀਅੰਸ ਸਿਰਫ ਆਪਣੀ ਰੀਲਾਂ ਵਗੈਰਾ ਜਾਂ ਕੁਛ ਹੋਰ ਚੀਜ਼ਾਂ ਨੂੰ ਦੇਖਣ ਨੂੰ ਹੁੰਦੀ ਆ ਨਾ, ਇਸ ਕਰਕੇ ਫਿਰ ਉਹ ਗੱਲ ਨਹੀਂ ਬਣਦੀ। ਤੇ ਤੁਹਾਨੂੰ ਜਾ ਕੇ ਫਿਰ ਐਡਸ ਲਾਉਣੇ ਪੈਂਦੇ ਨੇ, ਗੂਗਲ ਐਡਸ ਲਾ ਲਓ, ਫੇਸਬੁੱਕ ਐਡ ਲਓ, ਜਿੱਦਾਂ ਕਿ ਆਪਾਂ ਦੇਖਦੇ ਹਾਂ ਕਈ ਵਾਰ ਕਿਸੇ ਪ੍ਰੋਡਕਟ ਦੀ ਆਪਣੇ ਅੱਗੇ ਐਡ ਆ ਜਾਂਦੀ ਹੈ ਇੰਸਟਾਗ੍ਰਾਮ, ਫੇਸਬੁੱਕ 'ਤੇ, ਹੈ ਨਾ, ਤੇ ਫਿਰ ਜਾ ਕੇ ਪ੍ਰੋਡਕਟ ਸੈੱਲ ਹੁੰਦਾ। ਤਾਂ ਉਸ ਐਡ 'ਚ ਵੀ ਤੁਹਾਡੀ ਇਨਵੈਸਟਮੈਂਟ ਜਿਹੜੀ ਹੋਣੀ ਹੈ, ਮੰਨ ਕੇ ਚੱਲੋ, ਕਿਉਂਕਿ ਅੱਜ ਕੱਲ੍ਹ ਫੇਸਬੁੱਕ ਦੇ ਵੀ ਕਾਫੀ ਰੇਟ ਵਗੈਰਾ ਵਧੇ ਹੋਏ ਆ ਐਡਸ ਵਗੈਰਾ। ਜੇ ਤੁਸੀਂ ਐਡ ਲਗਾਉਂਦੇ ਹੋ ਤਾਂ ਉਹ ਤੁਹਾਨੂੰ ਮਾਰਜਨ ਵੀ ਸੈੱਟ ਕਰਕੇ ਚੱਲਣਾ ਪੈਂਦਾ ਕਿ ਆਪਣਾ ਤੁਸੀਂ ਟਾਈਮ ਵੀ ਉਹਨੂੰ ਸਪੈਂਡ ਕਰ ਰਹੇ ਹੋ ਨਾ ਉਹ ਚੀਜ਼ 'ਤੇ, ਇਹ ਜਿਹੜਾ ਕੀਮਤੀ ਆ, ਪਲੱਸ ਉਹ 'ਤੇ ਥੋੜ੍ਹਾ ਪੈਸਾ ਵੀ ਲੱਗਣਾ ਜੇਕਰ ਤੁਹਾਡੇ ਕੋਲ ਟਰੈਫਿਕ ਜ਼ਿਆਦਾ ਨਹੀਂ ਹੈਗੀ। ਬੇਸਿਕਲੀ ਹੁੰਦਾ ਇਹੀ ਹੈ ਜੀ, ਐਡਸ ਵਗੈਰਾ ਲਾ ਕੇ ਫਿਰ ਹੀ ਚੀਜ਼ਾਂ ਸੈੱਲ ਹੁੰਦੀਆਂ ਨੇ, ਹੈ ਨਾ, ਜਾਂ ਡਰੋਪ ਸ਼ਿਪਿੰਗ 'ਤੇ। ਇੱਦਾਂ ਸਮਝ ਲਓ ਵੀ ਇੱਕ ਰੀਸੇਲ, ਸਿੰਪਲ ਸ਼ਬਦ ਰੀਸੇਲ ਇਹ ਬਿਜ਼ਨਸ ਆ, ਬਟ ਤੁਹਾਡੇ ਕੋਲੇ ਜਿਹੜਾ ਉਹ ਪ੍ਰੋਡਕਟ ਤੁਸੀਂ ਆਪਦੇ ਕੋਲੇ ਨਹੀਂ ਰੱਖਣੇ ਹੈਗੇ। ਅਤੇ ਹਾਂ, ਕਈ ਰੀਲਾਂ 'ਚ ਗੱਲ ਕਰਦੇ ਨੇ ਕਰੋੜਾਂ ਰੁਪਈਆ ਇੰਨਾ ਕਮਾ ਤਾਂ ਇੱਕਦਮ ਨਹੀਂ ਇੰਨਾ ਕਮਾਇਆ ਜਾ ਸਕਦਾ, ਹੌਲੀ ਹੌਲੀ ਤੁਸੀਂ ਐਕਸਪਰਟ ਬਣ ਸਕਦੇ ਹੋ ਉਹ ਚੀਜ਼ ਦੇ, ਹਾਂ, ਅਤੇ ਬਾਹਰ ਜ਼ਿਆਦਾ ਹੈ ਨਾ ਇਹ ਚੀਜ਼ ਦੀ ਡਿਮਾਂਡ ਆ ਅਤੇ ਕੁਛ ਕੁ ਆਪਣੇ ਵੀ ਹੁਣ ਹੁੰਦੀ ਜਾ ਰਹੀ ਆ। ਬਟ ਤੁਸੀਂ ਪ੍ਰੋਡਕਟ ਵੀ ਚੰਗੀ ਤਰ੍ਹਾਂ ਸਟੱਡੀ ਕਰਨੀ ਹੈ, ਮਤਲਬ ਪ੍ਰੋਡਕਟ ਦੀ ਕਿਹੜੀ ਡਿਮਾਂਡ ਆ। ਹੋ ਸਕਦਾ ਤੁਸੀਂ ਇੱਕ ਪ੍ਰੋਡਕਟ ਲੱਭੀ ਚਲੋ ਅਤੇ ਉਹ ਮਾਰਕੀਟ 'ਚ ਤੁਸੀਂ ਵੇਚ ਰਹੇ ਹੋ 1000 ਦਾ, ਮਾਰਕੀਟ 'ਚ ਉਹ 400-500 ਦਾ ਵਿਕ ਰਿਹਾ, ਤਾਂ ਤੁਹਾਡਾ ਪ੍ਰੋਡਕਟ ਕੋਈ ਨਹੀਂ ਲਊਗਾ ਜੀ। ਅਤੇ ਇਹ ਚੀਜ਼ ਦਾ ਖਿਆਲ ਰੱਖਿਓ। ਬਾਕੀ ਤੁਹਾਨੂੰ ਇਹ 'ਚ ਬਹੁਤ ਸਾਰੀਆਂ ਦਿੱਕਤਾਂ ਵੀ ਆਉਣਗੀਆਂ, ਜਿਵੇਂ ਕਿ ਕਿਉਂਕਿ ਸਪਲਾਈਅਰ ਦੇ ਸਹਾਰੇ ਹੋ ਗਿਆ ਕੁਛ ਚੀਜ਼ਾਂ, ਹੈ ਨਾ, ਅਤੇ ਉਹਨੇ ਕਿੰਨੀ ਦੇਰ 'ਚ ਸ਼ਿਪਮੈਂਟ ਕਰਨੀ ਆ, ਤਾਂ ਇਹ ਉਹਦੇ 'ਤੇ ਡਿਪੈਂਡ ਆ। ਰੇਟ ਵਗੈਰਾ ਮਤਲਬ ਕਿ ਤੁਸੀਂ ਚੇਂਜ ਨਹੀਂ ਕਰ ਸਕਦੇ ਕਿਉਂਕਿ ਕੰਪੀਟੀਸ਼ਨ ਕਾਫੀ ਹੁੰਦਾ। ਇਹ ਵੈਸੇ ਤੁਸੀਂ ਮਰਜ਼ੀ ਨਾਲ ਰੱਖ ਸਕਦੇ ਹੋ ਰੇਟ, ਬਟ ਕੰਪੀਟੀਸ਼ਨ ਦੇ ਚੱਕਰ 'ਚ ਫਿਰ ਤੁਹਾਨੂੰ ਟਰੈਫਿਕ ਨਹੀਂ ਮਿਲਣੀ ਜੇ ਤੁਸੀਂ ਰੇਟ ਵਗੈਰਾ ਵੱਧ ਰੱਖੋਗੇ। ਪਲੱਸ ਤੁਹਾਡਾ ਐਡਵਰਟਾਈਜ਼ਮੈਂਟ 'ਤੇ ਵੀ ਖਰਚਾ ਆਉਣਾ ਅਤੇ ਜੁਆਇਨਿੰਗ ਫੀਸ ਵਗੈਰਾ ਵੀ ਲੱਗਣੀ ਆ, ਅਤੇ ਇਹ ਚੀਜ਼ਾਂ ਨੇ ਡਰੋਪ ਸ਼ਿਪਿੰਗ। ਬਾਕੀ ਕਿਸੇ ਭਰਾ ਦਾ ਕੋਈ ਕੁਐਸਚਨ ਹੋਵੇ ਤਾਂ ਨੀਚੇ ਕਮੈਂਟ 'ਚ ਪੁੱਛ ਸਕਦਾ ਜੀ। ਅਤੇ ਜੇ ਤੁਸੀਂ ਫੇਸਬੁੱਕ 'ਤੇ ਵੀਡੀਓ ਦੇਖ ਰਹੇ ਹੋ ਤਾਂ ਫੋਲੋ ਕਰ ਲਓ ਜੀ, ਅਤੇ ਜੇ YouTube 'ਤੇ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।